ਜਿਹੜੇ ਲੋਕ ਇਸ ਦੁਨੀਆ ਦੇ ਵਿੱਚ ਨਹੀਂ ਹੁੰਦੇ, ਉਹਨਾਂ ਦੀ ਵੀ ਜਾਅਲੀ ਤਰੀਕੇ ਦੇ ਨਾਲ ਵੋਟ ਪਾਈ ਜਾਂਦੀ ਹੈ।
ਵੀ ਅਸੀਂ ਪਤਾ ਨਹੀਂ ਯਾਰ ਕਿਹਦਾ ਸਸਕਾਰ ਕਰਤਾ ਤੇ ਕਿਹਦਾ ਭੋਗ ਪਾਤਾ ਹਨਾ, ਵੀ ਇੰਨੇ ਸਾਲਾਂ ਪਿੱਛੋਂ ਤੇ ਵੀ ਉਹ ਵੀ ਵੋਟ ਪਾਉਣ ਆਉਂਦਾ ਤੇ ਸਕੂਲੋਂ ਪਤੰਦਰ ਮੁੜ ਜਾਂਦਾ, ਵੀ ਘਰੇ ਨਹੀਂ ਆਉਂਦਾ।
ਘਰੇ ਨਹੀਂ ਆਉਂਦਾ,
ਚਾਚਾ ਸਾਡਾ ਅੱਜ 7-8 ਸਾਲਾਂ ਪਿੱਛੋਂ ਆਇਆ ਤੇ ਪਤੰਦਰ ਸਕੂਲੋਂ ਹੀ ਵੋਟ ਪਾ ਕੇ ਮੁੜ ਗਿਆ। ਵੀ ਸਾਲ ਪਿੱਛੋਂ ਖਣੀ ਉਹ ਜਿਉਂਦਾ ਕਰ ਲੈਂਦੇ ਆ ਇਹ ਅੱਜ ਕੱਲ੍ਹ ਦੀਆਂ ਸਾਡੀਆਂ ਸਰਕਾਰਾਂ ਜਾਂ ਉਹੋ ਜਿਹੇ ਬੰਦੇ। 53 ਸਾਲਾ ਗੋਰਖ ਸਿੰਘ ਡੇਰਾਬੱਸੀ ਤੋਂ ਜਦੋਂ ਵੋਟ ਪਾਉਣ ਜਾਂਦਾ ਆ, ਉਹਨੂੰ ਕਹਿੰਦੇ ਵੀ ਤੂੰ ਤਾਂ ਮਰਿਆ ਹੋਇਆ। ਉਹ ਜਦੋਂ ਵੋਟਰ ਸੂਚੀ ਦੇ ਵਿੱਚ ਦੇਖਦੇ ਆ, ਉੱਥੇ ਉਹ ਮਰਿਆ ਹੋਇਆ ਸਾਬਤ ਕਰਿਆ ਹੋਇਆ। ਮੈਂ ਜਿਉਣਾ ਭਾਈ ਤੇ ਮੈਨੂੰ ਤੁਸੀਂ ਕਿੱਦਾਂ ਮਾਰਦਾ ਕਾਗਜ਼ਾਂ, ਮੇਰੀ ਵੋਟ ਪਵਾਓ। ਵੀ ਅਸੀਂ ਉਸ ਦੇਸ਼ ਦੇ ਵਾਸੀ ਆ ਜਿੱਥੇ ਮਰਿਆਂ ਦੀਆਂ ਵੋਟਾਂ ਪਾਈਆਂ ਜਾਂਦੀਆਂ, ਮਰਿਆਂ ਨੂੰ ਕਈ ਕਈ ਸਾਲਾਂ ਨੂੰ 7-7 8-8 ਸਾਲ ਦੇ 10-10 ਸਾਲਾਂ ਦਿਆਂ ਨੂੰ ਜਿਉਂਦੇ ਕੀਤਾ ਜਾਂਦਾ ਵੋਟਾਂ ਵੇਲੇ।
ਦੇ ਹਿਸਾਬ ਦੇ ਨਾਲ ਇਹ ਤਾਂ ਨਹੀਂ ਪਤਾ ਲੱਗਾ ਹੋਣਾ, ਜਿਵੇਂ ਅਸੀਂ ਸਰਬਜੀਤ ਸਿੰਘ ਖਾਲਸਾ ਨੂੰ ਸਪੋਰਟ ਕੀਤੀ ਹੈ ਤੇ ਸਾਡੇ ਚਾਚਾ ਜੀ ਨੇ ਪਤਾ ਨਹੀਂ ਕਿਹਨੂੰ ਸਪੋਰਟ
ਹਾਂ ਉਹੀ ਆ, ਹੁਣ ਉਹ ਨਹੀਂ ਪਤਾ ਵੀ ਹੁਣ ਸਾਡਾ ਚਾਚਾ ਕਿੱਧਰ ਵੋਟ ਪਾ ਗਿਆ ਹਨਾ।
ਜਦੋਂ ਵੀ ਇਲੈਕਸ਼ਨ ਦੇ ਦਿਨ ਆਉਂਦੇ ਨੇ ਤਾਂ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਕੁਝ ਰਾਜਸੀ ਲੋਕਾਂ ਦੇ ਵੱਲੋਂ ਬਹੁਤ ਸਾਰੇ ਤਰੀਕਿਆਂ ਦੇ ਨਾਲ ਵੋਟਾਂ ਦੇ ਵਿੱਚ ਜਿੱਤ ਪ੍ਰਾਪਤ ਕਰਨ ਵਾਸਤੇ ਅਜਿਹੇ ਹੱਥਕੰਡੇ ਅਪਣਾਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਲੋਕ ਇਸ ਦੁਨੀਆ ਦੇ ਵਿੱਚ ਨਹੀਂ ਹੁੰਦੇ, ਉਹਨਾਂ ਦੀ ਵੀ ਜਾਅਲੀ ਤਰੀਕੇ ਦੇ ਨਾਲ ਵੋਟ ਪਾਈ ਜਾਂਦੀ ਹੈ। ਅਜਿਹੇ ਦੇ ਵਿੱਚ ਪਰਮਿੰਦਰ ਸਿੰਘ ਗਿੱਲ ਹੈ, ਜਿਨ੍ਹਾਂ ਦੇ ਚਾਚਾ ਜੀ ਇਸ ਸੰਸਾਰ ਤੋਂ ਤਕਰੀਬਨ 7 ਤੋਂ 8 ਵਰ੍ਹੇ ਪਹਿਲਾਂ ਸੰਸਾਰ ਤੋਂ ਚਲੇ ਗਏ ਨੇ, ਪਰ ਉਹਨਾਂ ਦੇ ਚਾਚਾ ਜੀ ਦੀ ਵੀ ਜਾਅਲੀ ਵੋਟ ਬਣਾ ਕੇ ਪਾਈ ਜਾਂਦੀ ਹੈ। ਕਿਹੜੇ ਲੋਕਾਂ ਦੇ ਵੱਲੋਂ ਕਿਹੜੇ ਇਲਾਕੇ ਦੇ ਵਿੱਚ ਕਿਹੜੇ ਕੈਂਡੀਡੇਟ ਦੇ ਹੱਕ ਦੇ ਵਿੱਚ ਇਸ ਵੋਟ ਨੂੰ ਭੁਗਤਾਇਆ ਜਾਂਦਾ ਹੈ, ਤਮਾਮ ਸਾਰੇ ਖਦਸ਼ੇ ਨੇ। ਗੱਲਬਾਤ ਕਰਾਂਗੇ, ਬਾਈ ਪਰਮਿੰਦਰ ਸਿੰਘ ਗਿੱਲ ਸਾਡੇ ਨਾਲ ਹੈ। ਬਾਈ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ ਕਿ ਅਸਲ ਦੇ ਵਿੱਚ ਤੁਹਾਡੇ ਵੱਲੋਂ ਵੀਡੀਓ ਵਾਇਰਲ ਕੀਤਾ ਜਾਂਦਾ, ਬਹੁਤ ਵੱਡੇ ਸਵਾਲੀਆ ਚਿੰਨ੍ਹ ਖੜੇ ਕੀਤੇ ਗਏ ਆ, ਵਾਪਰਦਾ ਕੀ ਹੈ ਵੋਟਾਂ ਦੇ ਦਿਨਾਂ ਦੇ ਵਿੱਚ ਤੁਹਾਡੇ ਨਾਲ?
ਬਾਈ ਜੀ, ਜਦੋਂ ਸ਼ਾਮ ਨੂੰ ਵੋਟ ਲਿਸਟਾਂ ਜਦੋਂ ਜਮ੍ਹਾਂ ਹੁੰਦੀਆਂ, ਆਪਣੀ ਵੀ ਅਸੀਂ ਵੀ ਬੂਥ ਤੇ ਡਿਊਟੀ ਨਿਭਾਈ ਆ, ਤੇ ਸਾਡੇ ਕੋਲ ਜਦੋਂ ਅੰਦਰੋਂ ਲਿਸਟਾਂ ਆਉਂਦੀਆਂ, ਆਪਣੇ ਕੋਲ ਸਿੰਘ ਵੀ ਅੰਦਰ ਵੀ ਪੋਲਿੰਗ ਏਜੰਟ ਵੀ ਰਹੇ ਆ। ਜਦੋਂ ਲਿਸਟਾਂ ਆਉਂਦੀਆਂ ਤੇ ਜਦੋਂ ਉਹਦੇ ਵਿੱਚ ਮੈਂ ਦੇਖਦਾ ਆ ਹਨਾ, ਚਾਚੇ ਸਾਡੇ ਦਾ ਨਾਂ ਰਾਜਾ ਸੀਗਾ ਉੱਦਾਂ, ਤੇ ਸੁਪੁੱਤਰ ਨਾਜਰ ਸਿੰਘ ਸਾਡੇ ਬਜ਼ੁਰਗ ਦਾ ਨਾਂ, ਤੇ ਉਹ ਜੋ ਦੇਖਦੇ ਆ ਤੇ ਉਹਨਾਂ ਦੀ ਟਿਕ ਮਾਰ ਹੋਈ ਵੋਟ ਪਈ ਹੋਈ ਉਹਨਾਂ ਦੀ। ਤੇ ਮੈਂ ਸਾਡੇ ਡੈਡੀ ਮੇਰੇ ਦਾ ਫੋਨ ਆਇਆ ਬਾਹਰੋਂ ਤੇ ਮੈਂ ਕਿਹਾ ਵੀ ਵਧਾਈਆਂ ਬਾਪੂ ਤੈਨੂੰ। ਕਹਿੰਦਾ ਜੀ ਕਾਹਦੀਆਂ? ਮੈਂ ਕਿਹਾ ਵੀ ਆਪਣਾ ਰਾਜਾ ਚਾਚਾ ਆਇਆ ਸੀਗਾ ਤੇ ਉਹ ਮੈਨੂੰ ਕਹੇ ਕੀ ਕਹੀ ਇਹਨਾਂ ਨੂੰ? ਮੈਂ ਕਿਹਾ ਰਾਜਾ ਚਾਚਾ ਆਇਆ ਸੀਗਾ ਪਰ ਉਹ ਵੋਟ ਸਕੂਲੋਂ ਪਾ ਕੇ ਮੁੜ ਗਿਆ, ਘਰੇ ਆਇਆ ਹੀ ਨਹੀਂ। ਤੇ ਮੈਨੂੰ ਕਹਿੰਦਾ ਹੈਂ?
ਤੇ ਮੈਂ ਕਿਹਾ ਵੀ ਉਹ ਵੋਟ ਸਕੂਲੋਂ ਪਾ ਕੇ ਮੁੜ ਗਿਆ। ਫਿਰ ਮੈਂ ਫੋਟੋ ਖਿੱਚ ਕੇ ਭੇਜੀ ਉਹਦੀ ਵੋਟਰ ਲਿਸਟ ਦੀ, ਤੇ ਮੈਂ ਬੜਾ ਫਿਰ ਉਹਦੇ ਤੇ ਮੈਂ ਥੋੜ੍ਹਾ ਜਿਹਾ ਤੰਜ ਵੀ ਕੱਸਿਆ ਹਨਾ ਪਾ ਕੇ ਵੀ ਚਾਚਾ ਜੇ ਆਇਆ, ਚਾਚਾ ਸਾਡੇ ਨੂੰ ਇੰਨੇ ਚਿਰ ਹੋ ਗਏ ਵੀ ਅਸੀਂ ਪਤਾ ਨਹੀਂ ਯਾਰ ਕਿਹਦਾ ਸੰਸਕਾਰ ਕਰਤਾ ਤੇ ਕਿਹਦਾ ਭੋਗ ਪਾਤਾ ਹਨਾ, ਵੀ ਇੰਨੇ ਸਾਲਾਂ ਪਿੱਛੋਂ ਉਹਦੇ ਵੀ ਉਹ ਵੀ ਵੋਟ ਪਾਉਣ ਆਉਂਦਾ ਤੇ ਸਕੂਲੋਂ ਪਤੰਦਰ ਮੁੜ ਜਾਂਦਾ, ਵੀ ਘਰੇ ਨਹੀਂ ਆਉਂਦਾ ਹਨਾ।
ਹੂੰ ਹੂੰ ਘਰੇ ਨਹੀਂ ਆਉਂਦਾ, ਹੂੰ
ਵੀ ਸਾਲ ਪਿੱਛੋਂ ਖਣੀ ਉਹ ਜਿਉਂਦਾ ਕਰ ਲੈਂਦੇ ਆ ਇਹ ਅੱਜ ਕੱਲ੍ਹ ਦੀਆਂ ਸਾਡੀਆਂ ਸਰਕਾਰਾਂ ਜਾਂ ਉਹੋ ਜਿਹੇ ਬੰਦੇ, ਵੀ ਸਾਲ ਪਿੱਛੋਂ ਜਿਉਂਦਾ ਕਿੱਦਾਂ ਹੋ ਜਾਂਦਾ।
ਹੂੰ
ਤੇ ਉਦੋਂ ਬਾਅਦ ਮੈਂ ਕੱਲ੍ਹ ਇੱਕ ਅਖਬਾਰ ਤੇ ਖਬਰ ਦੇਖੀ, ਅਜੀਤ ਅਖਬਾਰ ਤੇ ਖਬਰ ਲੱਗੀ ਹੋਈ ਡੇਰਾ ਬੱਸੀ ਦੀ,
ਹੂੰ
ਗੋਰਖ ਸਿੰਘ ਉਹਦਾ ਨਾਮ ਆ। ਉਹ ਜਦੋਂ ਆਪਦੀ ਵੋਟ ਪਾਉਣ ਜਾਂਦਾ, 53 ਸਾਲਾ ਗੋਰਖ ਸਿੰਘ ਡੇਰਾ ਬੱਸੀ ਤੋਂ, ਜਦੋਂ ਵੋਟ ਪਾਉਣ ਜਾਂਦਾ ਆ ਉਹਨੂੰ ਕਹਿੰਦੇ ਵੀ ਤੂੰ ਤਾਂ ਮਰਿਆ ਹੋਇਆ।
ਹੂੰ
ਉਹ ਜਦੋਂ ਵੋਟਰ ਸੂਚੀ ਦੇ ਵਿੱਚ ਦੇਖਦੇ ਆ, ਉੱਥੇ ਉਹ ਮਰਿਆ ਹੋਇਆ ਸਾਬਤ ਕਰਿਆ ਹੋਇਆ। ਉਹ ਕਹਿੰਦੇ ਭਈ ਤੇਰੀ ਡਿਟੇਲ ਤਾਂ ਇੱਥੇ ਮਰੇ ਦੀ ਆ।
ਹੂੰ
ਉਹ ਕਹਿੰਦਾ, ਉਹ ਜਿੱਦ ਪਿਆ ਉੱਥੇ, ਉਹ ਕਹਿੰਦਾ ਮੈਂ ਜਿਉਂਦਾ ਜਾਗਦਾ ਤੁਹਾਡੇ ਸਾਹਮਣੇ ਖੜਾ ਆ, ਵੀ ਮੈਂ ਜਿਉਣਾ ਭਾਈ, ਤੇ ਮੈਨੂੰ ਤੁਸੀਂ ਕਿੱਦਾਂ ਮਾਰਦਾ ਗਾ, ਜਾਂ ਮੇਰੀ ਵੋਟ ਪਵਾਓ।
ਹੂੰ
ਉਹ ਬੰਦੇ ਨੇ ਬਹੁਤ ਜ਼ਿੱਦਬਾਜ਼ੀ ਉੱਥੇ ਕੀਤੀ, ਜਾਣੀ ਕਿ ਸੀਨ ਵੀ ਕ੍ਰੀਏਟ ਹੋਇਆ ਵਾਹਵਾ, ਉਹ ਰੱਪੜ ਪਿਆ। ਤੇ ਮੈਂ ਫਿਰ ਅੱਜ ਇਹ ਚੀਜ਼ਾਂ ਸੋਚਿਆ ਵੀ ਅਸੀਂ ਉਸ ਦੇਸ਼ ਦੇ ਵਾਸੀ ਆ ਜਿੱਥੇ ਮਰਿਆਂ ਦੀਆਂ ਵੋਟਾਂ ਪਾਈਆਂ ਜਾਂਦੀਆਂ, ਮਰਿਆਂ ਨੂੰ ਕਈ ਕਈ ਸਾਲਾਂ ਨੂੰ 7-7 8-8 ਸਾਲ ਦੇ 10-10 ਸਾਲਾਂ ਦਿਆਂ ਨੂੰ ਜਿਉਂਦੇ ਕੀਤਾ ਜਾਂਦਾ ਵੋਟਾਂ ਵੇਲੇ, ਤੇ ਜਿਉਂਦਿਆਂ ਨੂੰ ਮਾਰ ਦਿੱਤਾ ਜਾਂਦਾ।
ਹੂੰ ਹੂੰ ਤੁਹਾਡੇ ਹਿਸਾਬ ਦੇ ਨਾਲ ਤੁਹਾਡੇ ਚਾਚਾ ਜੀ ਦਾ ਜਿਹੜਾ ਭੋਗ ਸੀ, ਸੰਸਕਾਰ ਸੀ, 8 ਵਰੇ ਪਹਿਲਾਂ ਪੈ ਗਿਆ ਸੀ, ਪਰ ਲੀਡਰਾਂ ਦੇ ਜਾਂ ਜਿਹੜੇ ਉਹ ਪਿੰਡ ਦੇ ਆਗੂ ਸਾਹਿਬਾਨ ਹੋਣਗੇ ਰਾਜਸੀ ਤੌਰ ਤੇ, ਉਹਨਾਂ ਦੇ ਹਿਸਾਬ ਦੇ ਨਾਲ ਤੁਹਾਡੇ ਚਾਚਾ ਜੀ ਅਜੇ ਵੀ ਜਿਉਂਦੇ ਆ।
ਉਹਦਾ ਹੀ ਦੇਖੋ ਉਹਦੀ ਵੋਟ ਪੈ ਗਈ ਆ, ਮੰਨ ਲਓ ਵੋਟ ਤਾਂ ਜਿਉਂਦੇ ਬੰਦੇ ਦੀ ਪੈਂਦੀ ਆ, ਉਹ ਕਾਗਜ਼ਾਂ 'ਚ ਤਾਂ ਉਹ ਜਿਉਂਦੇ ਹੀ ਆ।
ਹਾਂ।
ਮੈਂ ਉਹਦੀ ਪੋਸਟ ਵੀ ਇੰਸਟਾ 'ਤੇ ਵੀ ਪਾਈ ਆ, ਮੈਂ ਫੇਸਬੁੱਕ 'ਤੇ ਵੀ ਪਾਈ ਆ, ਲੋਕਾਂ ਨੇ ਸ਼ੇਅਰ ਵੀ ਬੜੀ ਕਰੀ ਆ। ਮੈਂ ਚਾਚੇ ਨਾਲ ਨਾਰਾਜ਼, ਕਈਆਂ ਨੇ ਕਮੈਂਟ ਵੀ ਕਰਿਆ ਵੀ ਚਾਚਾ ਨਾਰਾਜ਼ ਹੋਣਾ ਤੁਹਾਡੇ ਨਾਲ ਵੀ ਜਿਹੜਾ ਘਰੇ ਨਹੀਂ ਆਉਂਦਾ।
ਹੂੰ
ਕਈਆਂ ਨੇ ਇਹ ਵੀ ਕਮੈਂਟ ਕਰਿਆ ਵੀ ਜੇ ਚਾਚਾ ਆ ਗਿਆ ਤੁਹਾਡੇ ਸਾਰਿਆਂ ਦੇ ਸਿਰ ਘੁਮਾ ਦੂ ਘਰੇ, ਹਨਾ। ਵੀ ਬੜੇ ਬੜੇ ਲੋਕਾਂ ਦੇ, ਕਈਆਂ ਨੇ ਇਹ ਵੀ ਕਿਹਾ ਵੀ ਜਾਲੀ ਵੋਟ ਪਈ ਆ ਜਾਂ ਕਿੱਦਾਂ ਪਿਆ। ਅੱਡੋ ਅੱਡ ਲੋਕਾਂ ਦੇ ਉਹਦੇ ਤੇ ਵਿਚਾਰ ਆਉਂਦੇ ਆ। ਵੀ ਗੱਲ ਸੋਚਣ ਵਾਲੀ ਤਾਂ ਇਹ ਆ ਯਾਰ, ਮੈਂ ਸੁਣਦਾ ਸੀਗਾ ਵੀ ਮਰਿਆਂ ਦੀਆਂ ਵੋਟਾਂ ਪੈ ਜਾਂਦੀਆਂ, ਵੀ ਇਸ ਵਾਰ ਤਾਂ ਮੈਂ ਖੁਦ ਦੇਖ ਲਿਆ, ਫਿਰ ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਇੱਕ ਵੀਡੀਓ ਬਣਾ ਕੇ ਵੀ ਉਹਦੀ ਜ਼ਰੂਰ ਸੋਸ਼ਲ ਮੀਡੀਆ ਦੇ ਉੱਤੇ ਪਾਈ ਆ, ਜਿਹੜੀ ਅੱਜ ਕੱਲ੍ਹ ਕਾਫੀ ਚੱਲ ਰਹੀ ਆ।
ਹੂੰ
ਲੰਡੇ ਕੇ ਪਿੰਡ, ਜ਼ਿਲ੍ਹਾ ਮੋਗਾ, ਰਾਜੇ ਚਾਚੇ ਨੂੰ ਤਾਂ ਸਾਡੇ ਸਾਰੇ ਹੀ ਜਾਣਦੇ ਸੀਗੇ, ਬੜਾ ਰਾਜਾ ਬੰਦਾ ਸੀ ਉਹ।
ਹੂੰ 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 ਮਤਲਬ 8 ਸਾਲ ਤੋਂ ਲਗਾਤਾਰ ਵੋਟ ਪੈ ਰਹੀ ਹੈ ਤਾਂ ਤੁਹਾਨੂੰ ਪਹਿਲੀ ਵਾਰ ਪਤਾ ਲੱਗਾ ਏ?
ਤੇ 8 ਤੋਂ ਜ਼ਿਆਦਾ ਹੀ, ਮੈਂ 7-8 ਸਾਲ ਕਿਹਾ, ਵੈਸੇ ਤਾਂ 7-8 ਸਾਲ ਤੋਂ ਜ਼ਿਆਦਾ ਹੀ ਹੋ ਗਿਆ, ਮੈਂ 7-8 ਸਾਲ ਕਹਿਤਾ ਉਹਦੇ 'ਚ।
ਹੂੰ
ਤੇ ਉਹ ਸਾਨੂੰ ਤਾਂ ਇਹ ਵੀ ਹਰੇਕ ਸਾਲ ਪੈਂਦੀ ਹੋਣੀ ਫਿਰ ਵੋਟ, ਜੇ ਅਸੀਂ ਇੱਕ ਐਰਕੀ ਵਾਰ ਵੇਖੀ ਆ ਵੋਟ ਤਾਂ ਹਰੇਕ ਸਾਲ ਪੈਂਦੀ ਹੋਣੀ ਆ, ਜੇ ਆਪਾਂ ਹੀ ਜਾਣੀ ਕਿ ਐਰਕੀ ਵਾਰ ਵੇਖੀ ਆ, ਕਿਉਂਕਿ ਆਪਾਂ ਕਿਹੜਾ ਲਿਸਟਾਂ ਚੈੱਕ ਕਰਦੇ ਆ, ਅਸੀਂ ਕਿਹੜਾ ਕਦੇ ਲਿਸਟਾਂ ਚੈੱਕ ਕੀਤੀਆਂ ਜੀ। ਅਸੀਂ ਤਾਂ ਸਰਬਜੀਤ ਸਿੰਘ ਖਾਲਸਾ ਜੀ ਕਰਕੇ ਐਰਕੀ ਆਪਣੇ ਕੋਲ ਲਿਸਟਾਂ ਆਈਆਂ, ਕਿਉਂਕਿ ਆਪਾਂ ਬੂਥ ਲੱਗਿਆ ਸੀ ਸਰਬਜੀਤ ਸਿੰਘ ਖਾਲਸਾ ਜੀ ਦਾ ਹਨਾ ਉੱਥੇ ਸੇਵਾ ਨਿਭਾਈ ਆ, ਤੇ ਉਹ ਲਿਸਟਾਂ ਜਿਹੜੀਆਂ ਅੱਜ ਵੀ ਆਪਣੇ ਕੋਲ ਪਈਆਂ ਉੱਥੇ ਪਿੰਡ।
ਤੁਹਾਨੂੰ ਇਹ ਤੁਹਾਡੇ ਹਿਸਾਬ ਦੇ ਨਾਲ ਇਹ ਤਾਂ ਨਹੀਂ ਪਤਾ ਲੱਗਾ ਹੋਣਾ, ਜਿਵੇਂ ਅਸੀਂ ਸਰਬਜੀਤ ਸਿੰਘ ਖਾਲਸਾ ਨੂੰ ਸਪੋਰਟ ਕੀਤੀ ਹੈ ਤੇ ਸਾਡੇ ਚਾਚਾ ਜੀ ਨੇ ਪਤਾ ਨਹੀਂ ਕਿਹਨੂੰ ਸਪੋਰਟ ਕਰਤੀ।
ਹਾਂ, ਉਹੀ ਆ।
ਹਾਂ
ਹੁਣ ਉਹ ਨਹੀਂ ਪਤਾ ਵੀ ਹੁਣ ਸਾਡਾ ਚਾਚਾ ਕਿੱਧਰ ਵੋਟ ਪਾ ਗਿਆ ਹਨਾ, ਵੀ ਪਤਾ ਨਹੀਂ ਭਾਈ ਕਿਹੜੇ ਪਾਸੇ ਭੁਗਤ ਗਿਆ।
ਹਾਂ।
ਜੇ ਚੱਲ ਸਾਡੇ ਹੱਕ 'ਚ ਪਾਈ ਹੋਊਗੀ ਤਾਂ ਕੋਈ ਗੱਲ ਨਹੀਂ, ਉਹਦੀ ਲੇਖੇ ਲੱਗ ਜਾਊਗੀ। ਉਹ ਵੀ ਧਰਮਰਾਜ ਨੂੰ ਮੂੰਹ ਦਿਖਾਉਣ ਜੋਗਾ, ਉਹ ਵੀ ਮੈਂ ਮਰ ਕੇ ਹੀ ਵੋਟ ਪਾਇਆ ਭਾਈ ਆਪਣੇ ਪੰਥ ਨੂੰ।
ਹੂੰ
ਤੇ ਕਈਆਂ ਨੇ ਜਿਉਂਦੇ ਵੀ ਪੰਥ ਦੇ ਉਲਟ ਭੁਗਤੇ ਆ,
ਹੂੰ
ਕਈਆਂ ਨੇ ਤਾਂ ਜਿਉਂਦਿਆਂ ਨੇ ਵੀ ਜ਼ਮੀਰਾਂ ਮਾਰ ਲਈਆਂ।
ਹੂੰ
ਤੇ ਚਲੋ ਪਤਾ ਨਹੀਂ ਕੀ ਗੱਲ ਆ ਇਹ ਸਰਕਾਰਾਂ ਦੀਆਂ ਭਾਈ। ਅੱਜ ਸੁਣਨ ਨੂੰ ਆਉਂਦਾ ਹੁੰਦਾ ਸੀ, ਪਰ ਮੈਨੂੰ ਬੜਾ ਬੜਾ ਵੱਡਾ ਉਹ ਇੱਕ ਝਟਕਾ ਲੱਗਿਆ ਜਦੋਂ ਮੈਂ ਦੇਖਿਆ। ਮੈਂ ਕਿਹਾ, ਮੈਂ ਤਾਂ ਸਮਝਦਾ ਵੀ ਉਦਾਂ ਹੀ ਕਿਤੇ ਕਹਿ ਕੂ ਦਿੰਦੇ ਲੋਕ ਵੀ ਮਰਿਆਂ ਦੀ ਵੋਟ ਪੈ ਗਈ, ਜਾਲੀ ਵੋਟਾਂ ਪੈ ਜਾਂਦੀਆਂ, ਵੀ ਜਾਲੀ ਵੋਟ ਕਿੱਦਾਂ ਪੈ ਜਾਊਗੀ,
ਹੂੰ
ਜਾਲੀ ਵੋਟ ਪੈ ਕਿੱਦਾਂ ਜਾਊਗੀ।
ਹੂੰ
ਸਾਡੇ ਉੱਥੇ ਬੂਥ ਦੇ ਉੱਤੇ ਹੀ ਇੱਕ ਸਿੰਘ ਆ ਗਿਆ ਤੇ ਅਸੀਂ ਉਹਨੂੰ ਪਰਚੀ ਵੀ ਕੱਢ ਕੇ ਦਿੱਤੀ ਵੋਟਰ ਲਿਸਟ ਦੀ, ਸਾਰਾ ਕੁਝ, ਪਰ ਉਹ ਕਹਿੰਦਾ ਮੇਰੇ ਘਰੇ ਹੈ ਨਹੀਂਗਾ ਕੋਈ ਤੇ ਮੈਨੂੰ ਨਾ ਮੇਰਾ ਆਪਦਾ ਕੋਈ ਪ੍ਰੂਫ ਨਹੀਂ ਲੱਭਦਾ, ਥੋੜ੍ਹਾ ਜਿਹਾ ਵੀ ਮੰਨ ਲਾ ਸਿੱਧ ਪੱਧਰਾ ਜਿਹਾ ਸੀ ਉਹ ਸਿੰਘ।
ਹੂੰ
ਤੇ ਸਾਡਾ ਸਿੰਘ ਉਹਨੂੰ ਇੱਕ ਨਾਲ ਲੈ ਗਿਆ, ਕਹਿੰਦਾ ਚੱਲ ਆਪਾਂ ਤੇਰੀ ਵੋਟ ਪਵਾ ਆਉਣੇ ਆ। ਉਹਨੂੰ ਕਿਹਾ ਵੀ ਭਾਈ ਚੱਲ, ਇਹ ਵੀ ਕਹਿ ਤਾ ਉਹਨੂੰ ਵੀ ਇਹਨੂੰ ਦਿਖਦਾ ਨਹੀਂਗਾ, ਉਹਦੇ ਐਨਕਾਂ ਲੱਗੀਆਂ ਸੀ, ਮੋਢੇ ਤੇ ਹੱਥ ਰੱਖ ਕੇ ਅੰਦਰ ਜਾ ਵੜਿਆ। ਉਹ ਕਹਿੰਦੇ ਭਾਈ ਪ੍ਰੂਫ ਲੈ ਕੇ ਆ, ਫੇਰ ਤੇਰੀ ਵੋਟ ਪਵਾਵਾਂਗੇ।
ਹੂੰ।
ਉਹਨੂੰ ਮੋੜਤਾ ਅੰਦਰੋਂ। ਤੇ ਮੈਂ ਉਹੀ ਸੋਚਦਾ ਵੀ ਮਰਿਆਂ ਦੇ ਕਿਹੜੇ ਪ੍ਰੂਫ ਭਾਈ ਚੱਲ ਜਾਂਦੇ ਉੱਥੇ।
ਜਿਹੜੀ ਜਾਲੀ ਵੋਟ ਪੈਂਦੀ ਉਹ ਫਿਰ ਮਿਲੀ ਭੁਗਤ ਦੇ ਨਾਲ ਪੈਂਦੀ, ਜਿਹੜੇ ਡਿਊਟੀ ਕਾਰ ਹੁੰਦੇ।
ਮਿਲੀ ਭੁਗਤ ਨੇ ਪੈਂਦੀ ਆ ਭਾਈ। ਉਹ ਉੱਦਾਂ ਤਾਂ ਉਹ ਕਿਸੇ ਪ੍ਰੂਫ ਤੋਂ ਉੱਥੇ ਨੇੜੇ ਖੜਨ ਨਹੀਂ ਦਿੰਦੇ।
ਹੂੰ
ਅਗਲੇ ਕਹਿੰਦੇ ਭਾਈ ਜਾਂ ਆਧਾਰ ਕਾਰਡ ਲਿਆਓ, ਲਾਇਸੈਂਸ ਲਿਆਓ, ਕੋਈ ਨਾ ਕੋਈ ਪ੍ਰੂਫ ਲੈ ਕੇ ਆਓ।
ਹੂੰ
ਤੇ ਮੈਂ ਉਹੀ ਸੋਚਦਾ ਜਿਹੜੇ ਅੱਜ ਤੋਂ ਕਈ ਕਈ ਸਾਲ ਪਹਿਲਾਂ ਮਰ ਜਾਂਦੇ ਆ, ਉਹਨਾਂ ਦੇ ਸ਼ਨਾਖਤੀ ਕਾਰਡ ਤਾਂ ਇੱਥੇ ਤਾਂ ਜਿਉਂਦਿਆਂ ਬੰਦਿਆਂ ਦੇ ਨਹੀਂ ਛੇਤੀ ਵੋਟਾਂ ਵੇਲੇ ਆਪਾਂ ਲੱਭਦੇ ਆ ਹਨਾ ਪ੍ਰੂਫ, ਤੇ ਉਹਨਾਂ ਦੇ ਇੰਨੇ ਇੰਨੇ ਸਾਲਾਂ ਤੋਂ ਕਿੱਥੋਂ ਲੱਭ ਜਾਂਦੇ ਆ ਲੋਕਾਂ ਨੂੰ? ਉਹ ਤਾਂ ਫਿਰ ਮਿਲੀ ਭੁਗਤ ਕਰਕੇ ਹੀ ਪੈਂਦੀਆਂ। ਉਹੀ ਆ ਵੀ ਇਹ ਬੇਈਮਾਨੀ ਹੋਣੋਂ ਤਾਂ ਕਿਸੇ ਵੀ ਅਸੀਂ ਲਾ ਲਈਏ ਵੀ ਮਸ਼ੀਨਾਂ ਨਾਲ ਵੋਟਾਂ ਮਸ਼ੀਨਾਂ ਤੇ ਹੁਣ ਇੱਕ ਇਹ ਵੀ ਗੱਲ ਆ, ਜੇ ਮੰਨ ਲਓ ਇਮਾਨਦਾਰੀ ਨਾਲ ਚੱਲਣ, ਇਲੈਕਟ੍ਰੋਨਿਕ ਮਸ਼ੀਨ ਆ, ਇਲੈਕਟ੍ਰੋਨਿਕ ਮਸ਼ੀਨ ਤੇ ਜਦੋਂ ਇੱਕ ਬਟਨ ਨੱਪਣ ਨਾਲ ਵੋਟ ਪੈ ਗਈ ਤਾਂ ਟੋਟਲ ਵੀ ਤਾਂ ਇੱਕ ਬਟਨ ਨਾਲ ਨੱਪਿਆ ਹੁੰਦਾ ਆ ਉਹਦਾ ਥੱਲੇ।
ਹੂੰ ਹੂੰ
ਤੇ ਉਹਦਾ ਜਦੋਂ ਇੱਕ ਪਿੰਡ ਦੇ ਵਿੱਚ ਵੋਟਾਂ ਪੈ ਗਈਆਂ, ਉਹ ਤਾਂ ਸ਼ਾਮ ਨੂੰ ਜਾਣ ਲੱਗੇ ਟੋਟਲ ਕਰ ਜਾਣ, ਲਓ ਭਾਈ ਆਹ ਆ ਤੁਹਾਡਾ ਟੋਟਲ, ਇੰਨੀਆਂ ਵੋਟਾਂ ਇਹਨੂੰ ਪਈਆਂ, ਇੰਨੀਆਂ ਵੋਟਾਂ ਇਹਨੂੰ ਪਈਆਂ, ਅਸੀਂ ਨੋਟ ਕਰਕੇ ਰੱਖ ਲਓ ਸਾਰੇ।
ਹੂੰ
ਤੇ ਪੂਰੇ ਜਿਹੜੇ ਪੂਰੇ ਹੋਰ ਸਾਰਾ ਜਿਹੜਾ ਸੂਬਿਆਂ ਦਾ ਨਤੀਜਾ ਆ ਉਹ ਚਾਰ ਨੂੰ ਦੇ ਦਿਓ, ਲੋਕਾਂ ਨੂੰ ਪਤਾ ਤਾਂ ਹੋਊਗਾ ਸਾਰੇ ਸਾਰੇ ਸੂਬੇ।
ਹੂੰ।
ਟੋਟਲ ਤਾਂ ਯਾਰ ਇੱਕ ਸਕਿੰਟ ਦਾ ਕੰਮ ਆ।
ਵੀ ਵੋਟ ਪਾ ਕੇ ਸੈਟੀਸਫਾਈਡ ਹੋਣਗੇ ਲੋਕ।
ਵੋਟ ਪਾ ਕੇ ਜਾਣ ਲੱਗਿਆ ਭਾਈ ਟੋਟਲ ਦੇ ਜਾਣ ਵੀ ਆਹ ਚੱਕੋ ਭਾਈ ਮਸ਼ੀਨ ਆ, ਆਹ ਤੁਹਾਡਾ ਟੋਟਲ ਆ, ਇੰਨੀਆਂ ਝਾੜੂ ਦੀਆਂ, ਇੰਨੀਆਂ ਅਕਾਲੀ ਦਲ ਦੀਆਂ, ਇੰਨੀਆਂ ਕਾਂਗਰਸ ਦੀਆਂ, ਇੰਨੀਆਂ ਸਰਬਜੀਤ ਸਿੰਘ ਖਾਲਸੇ ਦੀਆਂ, ਇੰਨੀਆਂ ਫਲਾਨੇ ਦੀਆਂ, ਇੰਨੀਆਂ ਫਲਾਨੇ ਦੀਆਂ ਕਰਕੇ ਦੇ ਜਾਣ ਟੋਟਲ, ਬੰਦੇ ਆਪਦਾ ਰਿਕਾਰਡ ਰੱਖ ਲੈਣ।
ਹੂੰ
ਕਿਉਂ ਨਹੀਂ ਦਿੰਦੇ? ਜਿੱਦਾਂ ਇੱਕ ਸਿੰਘ ਨੇ ਸਵੇਰੇ ਸਟਰੋਂਗ ਰੂਮ ਦੇ ਵਿੱਚ ਬੈਠਾ, ਮੇਰੇ ਕੋਲ ਸ਼ਾਇਦ ਕੋਟਕਪੂਰੇ ਸਾਈਡ ਦੀ, ਸ਼ਾਇਦ ਕਿੱਥੋਂ ਦੀ ਆ, ਭਾਈ ਸਰਬਜੀਤ ਸਿੰਘ ਖਾਲਸਾ ਨੇ ਵੀ ਉਹ ਵੀਡੀਓ ਪਾਈ ਹੋਈ ਆ, ਮੈਂ ਵੀ ਸ਼ੇਅਰ ਕਰੀ ਸੀ ਉਹ।
ਹੂੰ
ਉਹ ਕਹਿੰਦੇ ਵੀ ਸਵੇਰੇ 4 ਵਜੇ ਤੱਕ ਸਟਰੋਂਗ ਰੂਮ ਦੇ ਵਿੱਚ ਉਹ ਜਿਹੜੀਆਂ VOTING ਮਸ਼ੀਨਾਂ ਹੀ ਨਹੀਂ ਪਹੁੰਚੀਆਂ, ਤੇ ਉਹ ਸਾਰੀ ਰਾਤ ਕਿੱਥੇ ਰਹੀਆਂ? ਜੇ ਸਾਰੀ ਰਾਤ ਕਿਤੇ ਪਾਸੇ ਰਹੀਆਂ ਤੇ ਉਹਨਾਂ ਦੇ ਜਿੰਨੇ ਮਰਜ਼ੀ ਬਟਨ ਨਾ ਪਾਈ ਜਾਣ। ਉਹ ਸੀਲਾਂ ਲਾਉਣੀਆਂ ਵੀ ਸਰਕਾਰ ਨੇ, ਪੱਟਣੀਆਂ ਵੀ ਸਰਕਾਰ ਨੇ, ਤੇ ਦੁਬਾਰਾ ਸਰਕਾਰ ਨੇ ਸੀਲਾਂ ਫੇਰ ਲਾਉਣੀਆਂ। ਕਿਹੜੀ ਚੀਜ਼ ਦੀ ਦੁਬਾਰਾ ਸੀਲ ਨਹੀਂ ਲੱਗਦੀ, ਦੱਸੋ ਮੈਨੂੰ? ਜਿਨ੍ਹਾਂ ਨੇ ਸੀਲਾਂ ਬਣਾਉਣੀਆਂ ਤੇ ਉਹਨਾਂ ਨੇ ਸੀਲਾਂ ਲਾਉਣੀਆਂ, ਉਹਨਾਂ ਕੋਲ ਕਿਹੜਾ ਇੱਕ ਸੀਲ ਹੋਣੀ ਆ? ਇਹ ਸਾਰਾ ਸਿਸਟਮ ਹੁੰਦਾ ਇਹਨਾਂ ਕੋਲੇ। ਜਦੋਂ ਮੰਨ ਲਓ ਆਪਦੀ, ਜੇ ਮੰਨ ਲਓ ਹੁਣ ਉਹਨਾਂ ਨੂੰ ਪਤਾ ਵੀ VOTING system ਦੇ ਨਾਲ ਵੀ ਸੁਧਾਰ ਆ ਸਕਦਾ, ਤੇ ਵੋਟਾਂ ਕਦੇ ਨਾ ਪੈਣ ਦੇਣ ਅਗਲੇ।
ਬਿਲਕੁਲ, ਹਾਂ ਬਿਲਕੁਲ। ਖਾਸ ਕਰ ਤਮਾਮ ਸਾਰੀਆਂ ਚੀਜ਼ਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ ਤਾਂ ਕਿਸੇ ਗਏ ਹੋਏ, ਸਰੀਰਕ ਤੌਰ ਤੇ ਗਏ ਹੋਏ ਸ਼ਖਸ ਦੀ ਵੋਟ ਕਿਸ ਤਰੀਕੇ ਦੇ ਨਾਲ ਜਾਲੀ ਰੂਪ ਦੇ ਵਿੱਚ ਪਾਈ ਜਾਂਦੀ ਹੈ, ਤਾਂ ਇਸੇ ਦੇ ਉੱਪਰ ਪਰਿਵਾਰ ਦੇ ਵਿੱਚੋਂ ਜਿਹੜੇ ਇੱਕ ਪਰਿਵਾਰ ਦੇ ਮੁਖੀ ਜਾਂਦੇ ਨੇ, ਤਾਂ ਉਹਨਾਂ ਦੇ ਜਾਣ ਤੋਂ ਬਾਅਦ ਤਕਰੀਬਨ 8 ਵਰਿਆਂ ਤੋਂ ਬਾਅਦ ਵੀ ਲਗਾਤਾਰ ਵੋਟ ਅੱਜ ਵੀ ਪੈਂਦੀ ਆ ਰਹੀ ਹੈ। ਇਸੇ ਦੇ ਉੱਪਰ ਬਾਈ ਪਰਮਿੰਦਰ ਸਿੰਘ ਗਿੱਲ ਨੇ ਸਵਾਲ ਖੜੇ ਕੀਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ, ਕਿਤੇ ਨਾ ਕਿਤੇ ਇਹ ਜਿਹੜੀਆਂ ਤਮਾਮ ਸਾਰੀਆਂ ਚੀਜ਼ਾਂ ਨੇ ਇਹ ਵੀ ਬਹੁਤ ਵੱਡਾ ਧਿਆਨ ਮੰਗਦੀਆਂ ਨੇ। ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।